ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪਿੰਦਰ ਦੇ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ ਤੇ ਪਸ਼ੂ ਵੀ ਤਕਰੀਬਨ ਦੋਸਤੋ ਕੋਈ 5-7 ਨਗ ਜਿਹੜੇ ਐਵਰੀ ਟਾਈਮ ਹਰ ਰੋਜ਼ ਇਸ ਘਰੋਂ ਤੁਹਾਨੂੰ ਮਿਲ ਜਾਂਦੇ ਆ। ਜ਼ਿਆਦਾਤਰ ਵਹਿੜਾਂ ਦੇ ਉੱਪਰ ਵੀਰ ਕੰਮ ਕਰਦਾ, ਵਹਿੜਾਂ ਸੇਲ ਪਰਚੇਜ ਵਾਲੀਆਂ ਇਸ ਘਰੇ ਆਉਂਦੀਆਂ ਨੇ। ਤੇ ਅੱਜ ਵੀ ਤਕਰੀਬਨ ਦੋਸਤੋ 5 ਪਸ਼ੂ ਵਿਕਾਊ ਆ, 5 ਵਹਿੜਾਂ ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ 4 ਵਹਿੜਾਂ ਬਿਲਕੁਲ ਗੱਭਣ ਤੁਹਾਨੂੰ ਦਿਖਾਉਣੀਆਂ, ਤਿਆਰੀ ਤੇ ਆ। ਆਉਣ ਵਾਲੇ ਕੁਝ ਦਿਨਾਂ ਤੱਕ ਜਿਹੜੀਆਂ ਸੂ ਪੈਣਗੀਆਂ, 5-5 7-7 ਦਿਨ, ਕੋਈ 8 ਦਿਨ, ਕੋਈ 10 ਦਿਨ ਦੇ ਅੰਦਰ ਅੰਦਰ ਬਿਲਕੁਲ ਤਿਆਰੀ ਹੋਊਗੀ ਇਹਨਾਂ ਵਹਿੜਾਂ ਦੀ। ਇੱਕ ਸੂਈ ਸਵਾਈ ਵਹਿੜ ਆ ਜਿਹੜੀ ਦੋਸਤੋ ਅੱਜ ਭਲਕ ਕੋਈ ਰਾਤ ਹੀ ਸੂਈ ਆ। ਪੂਰੀ ਜਾਣਕਾਰੀ ਲੈ ਲਾਂਗੇ ਆਪਾਂ, ਜੇਰ ਜੂਰ ਪ੍ਰੋਪਰ ਪਾ ਦਿੱਤੀ ਆ। ਸੋ ਕੱਲੇ ਕੱਲੇ ਐਨੀਮਲ ਨੂੰ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾ ਦਿਆਂਗੇ। ਬਾਕੀ ਰੇਟ ਭਾਅ ਪੜਤਾ ਇਹਨਾਂ ਪਸ਼ੂਆਂ ਦਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗਾ ਦੋਸਤੋ।
ਚਾਹ ਬਣਾ ਦੇ ਜਾਂ ਦੁੱਧ ਗਰਮ ਕਰ ਦੇ।
ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤਾਂ ਜੋ ਕੋਈ ਨਵੇਂ ਫਾਰਮਰ ਵੀਰ ਆ ਉਹਨਾਂ ਤੱਕ ਜਿਹੜੀ ਦੋਸਤੋ ਵੀਡੀਓ ਪਹੁੰਚ ਸਕੇ। ਠੀਕ ਆ ਜੀ। ਤੇ ਹੋ ਸਕਦਾ ਵੀ ਕਿਸੇ ਵੀਰ ਨੇ ਪਸ਼ੂ ਖਰੀਦਣਾ ਤੇ ਉਹਨਾਂ ਦੀ ਜਿਹੜੀ ਪਹੁੰਚ ਵਿੱਚ, ਉਹਨਾਂ ਦੀ ਨਿਗਾਹ ਦੇ ਵਿੱਚ ਕੋਈ ਪਸ਼ੂ ਚੜ੍ਹ ਜੇ। ਤੇ ਅੱਜ ਦੋਸਤੋ 26 ਜਨਵਰੀ ਤਰੀਕ ਆ, ਨੋਟ ਤੁਸੀਂ ਕਰ ਲਓ ਤਰੀਕ, ਤੇ ਟਾਈਮ ਕੋਈ ਦੁਪਹਿਰ ਦੇ 1:30 ਵਜੇ ਦਾ। ਪਸ਼ੂ ਆਲਮੋਸਟ ਵੈਸੇ ਬਥੇਰੇ ਜਿਹੜੇ ਗੱਭਣ ਤੁਹਾਨੂੰ ਦਿਖਾਉਣੇ ਆ। ਵੈੜ ਇੱਕ ਹੀ ਸੂਈ ਸਵਾਈ ਆ। ਬਾਕੀ ਆਣ ਕੇ ਨਰਕ ਪਰਖਾ ਤਸੱਲੀ ਆ ਗੱਭਣ ਪਸ਼ੂ ਦੀ ਤਿੱਪ ਕੇ ਦੋਸਤੋ ਚੌਂ ਥਣਾਂ ਦੀ ਤੇ ਸੂਏ ਸਵਾਏ ਪਸ਼ੂ ਦੀ ਦੋ ਡੰਗ ਚੋ ਕੇ ਮੇਰਾ ਵੀਰ ਕੋਈ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਤੇ ਆਓ ਲੈਂਦੇ ਹਾਂ ਜਾਣਕਾਰੀ ਵੀਰ ਪਿੰਦਰ ਤੋਂ, ਪੁੱਛਦੇ ਹਾਂ ਕੀ ਡਿਟੇਲ ਆ ਵਧੇਰੇ ਅੱਜ ਇਹਨਾਂ ਪਸ਼ੂਆਂ ਦੀ। ਆ ਜਾਓ ਜੀ। ਸਭ ਤੋਂ ਪਹਿਲਾਂ ਵੀਰ ਪਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ?
ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਆ। ਤੇ ਪਿੰਦਰ ਵੀਰੇ, ਕਿਵੇਂ ਆ ਪਸ਼ੂ ਅੱਜ 5 ਵਿਕਾਊ ਆਪਣੇ ਕੋਲ?
ਹਾਂਜੀ, ਪੰਜ ਪਸ਼ੂ ਆ ਜੀ।
ਤੇ 4 ਗੱਭਣ, ਇੱਕ ਸੂਈ ਵਹਿੜ ਆ ਗਈ ਆ।
ਹਾਂਜੀ, ਚਾਰ ਗੱਭਣਾਂ ਤੇ ਇੱਕ ਸੂਈ ਆ, ਰਾਤ ਦੀ ਸੂਈ।
ਹਾਂ, ਵਹਿੜ ਰਾਤ ਹੀ ਸੂਈ ਆ, ਜੇਰ ਜੂਰ ਪੈ ਗਈ ਸੀ ਰਾਤ ਹੀ।
ਹਾਂਜੀ, ਜੇਰ ਜੇਰ ਪ੍ਰੋਪਰ ਪਈ।
ਠੀਕ ਹੈ ਜੀ। ਤੇ ਇੱਕ ਦੋਸਤੋ ਵੱਡੀ ਵਹਿੜ ਤੁਹਾਨੂੰ ਦਿਖਾਵਾਂਗੇ, HF breed ਦੇ ਵਿੱਚ ਆ, ਕਾਫੀ ਸ਼ਾਨਦਾਰ ਕੁਆਲਿਟੀ ਆ, ਵੱਡੀ ਵਹਿੜ ਆ ਤੇ ਪਸੰਦ ਆਊਗੀ। ਬਾਕੀ ਬੰਨਾ ਬੁੰਨਾ ਖੁੱਲਣਾ ਖਲਣਾ ਪੂਰਾ ਵਹਿੜ ਨੇ, ਹਜੇ ਸਮਾਂ ਲੈ ਜਾਊਗੀ, ਪਰ ਇਹਦੇ ਤੱਕ ਆਉਂਦੇ ਆਉਂਦੇ ਆਪਾਂ ਡਿਟੇਲ ਸਾਂਝੀ ਕਰਾਂਗੇ। ਇੱਕ ਵਾਰੀ ਆਪਾਂ ਸਟਾਰਟਿੰਗ ਜਿਹੜੀ ਆ ਇਸ ਪਹਿਲੇ ਨੰਬਰ ਵਾਲੀ ਵਹਿੜ ਤੋਂ ਕਰ ਲੈਂਦੇ ਆ। ਤੇ ਵੀਰ ਪਿੰਦਰ, ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂਆਤ ਕਰ ਲਈਏ, ਇਸ ਵਹਿੜ ਦੀ ਡਿਟੇਲ ਕਰ ਦਿਓ ਜਾਣਕਾਰੀ ਸਾਂਝੀ। ਸੂਆ ਕਿੰਨਵਾਂ ਸੂਣ ਵਾਲੀ ਆ?
ਇਹ ਜੀ ਦੋ ਅੱਗੇ ਸੂਈ, ਤੀਜੇ ਸੂਣ ਨੂੰ ਤਿਆਰ ਆ।
ਤੀਜਾ ਸੂਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ।
ਤੇ ਗਾੜੀ ਇੱਕ ਦੋ ਦਿਨ ਖੜੂਗੀ।
2 ਕੁ ਦਿਨ ਲੈ ਜਾਊਗੀ।
ਹਾਂ, ਦੋ ਕੁ ਦਿਨ ਲੈ ਜੂਗੀ। ਤਿਆਰ ਹੀ ਆ ਜੀ ਉੱਦਾਂ, ਹੋ ਸਕਦਾ ਇੱਕ ਅੱਧਾ ਦਿਨ ਲੈ ਜੇ।
ਠੀਕ ਹੈ ਜੀ। ਹਾਂ ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਤਿਆਰੀ ਆਲਮੋਸਟ ਕੰਪਲੀਟ ਆ। ਅੱਜ ਭਲਕ ਸੂਪ ਹੋਊਗੀ, ਵੈਸੇ ਤਿਆਰੀ ਪੂਰੀ ਆ। ਭਲਾ ਭੁਲਾ ਨਾਰਮਲ ਜੀਆਂ ਤੁਹਾਨੂੰ ਦਿਖਾਈ ਦੇਣਗੀਆਂ ਵੈੜ ਦੇ ਹਵਾਨੇ ਚੱਡੇ ਤੇ, ਜਿਹੜੇ ਪਾਸੇ ਬਹਿੰਦੀ ਉਸ ਪਾਸੇ ਜਿਹੜੀਆਂ ਭਲਾ ਹੋ ਜਾਂਦੀਆਂ ਨੇ।
ਹਾਂਜੀ।
ਆਹ ਦੇਖੋ, ਥਣ ਥੁਣ ਗੋਲਾ ਮੋਟਾ ਥਾਣਾ ਦੋਸਤੋ, ਗੁੱਲ ਥਾਣਾ, ਚਾਰ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਕ ਨਹੀਂ ਹੈਗੀ। ਆਹ ਕਰੋ ਚੈੱਕ।
ਠੀਕ ਆ। ਸੋ ਚੱਡਾ ਚੁੱਡਾ ਜਿੰਨਾ ਵੀ ਹੈਗਾ ਬਿਲਕੁਲ ਤੁਹਾਡੇ ਸਾਹਮਣੇ ਆ। ਬਾਕੀ ਹੈ ਤਿਆਰੀ ਆ ਪੂਰੀ, ਅੱਜ ਭਲਕ ਸੂਪ ਹੋਊਗੀ। ਵਿੱਥਾਂ ਵਿਰਲਾ ਵੀ ਚੰਗੀਆਂ, ਕੋਈ 5-5 6-6 ਇੰਚ ਤੇ ਥਣ ਲੱਗਾ। ਤੇ ਕੱਦ ਕੋਈ ਵੀਰ ਵੱਡੀਆਂ ਵਹਿੜਾਂ ਦੇ ਵਿੱਚ ਮੰਨ ਸਕਦਾ, ਪਰ ਹਾਈਟ ਮੀਡੀਅਮ ਵੀ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਤੀਜਾ ਸੂਆ ਇਹ ਵਹਿੜ ਸੂਣੀ ਆ। ਬਾਕੀ ਵੀਰ ਪਿੰਦਰ, ਤਿੱਪਣ ਦੀ ਤੇ ਬਾਕੀ ਹੋਰ ਸਮੱਸਿਆ ਕੋਈ ਤੇ ਨਹੀਂ?
ਬਿਲਕੁਲ ਥਣਾ ਦੀ ਪਾਸ ਆ, ਬਿਲਕੁਲ ਓਕੇ ਆ।
ਹਾਂਜੀ,
ਤੇ ਗਾੜੀ ਭਾਲ ਜ਼ਰੂਰ ਹੈਗੀ ਜੀ, ਫੇਰ ਵੀ ਭਾਲ ਬਾ ਕਦੀ ਉੱਧਰ ਹੋ ਗਈ, ਕਦੀ ਉੱਧਰ ਹੋ ਗਈ, ਜਿੱਧਰ ਡੰਗਰ ਨੂੰ ਪੈਂਦਾ।
ਜਿਹੜੇ ਪਾਸੇ ਬਹਿ ਗਿਆ ਪਸ਼ੂ ਉਧਰ ਚਲੀ ਗਈ।
ਕਈ ਕਹੇ ਮੇਨ ਮੇਨ ਡੰਗਰ ਨੂੰ ਨਾ ਭਾਲ ਪੈ ਜਾਂਦੀ ਆ, ਕਿਉਂਕਿ ਗਿੱਲਾ ਗੁੱਲਾ ਥਾਂ ਥੱਲੇ।
ਹਾਂ, ਗਿੱਲਾ ਗੁੱਲਾ ਸੁੱਕਦੇ ਸਕਦੇ ਥਾਂ ਨਹੀਂ ਨਾ ਹੈਗੇ ਥੱਲਿਓਂ ਆ।
ਹਾਂਜੀ ਹਾਂਜੀ ਹਾਂਜੀ, ਧੁੱਪ ਤਾਂ ਬਾਅਦ ਹੀ ਨਿਕਲੀ ਵੈਸੇ, ਤੇ ਅੰਦਰ ਹੀ ਰਹਿੰਦਾ ਮਾਲ, ਉਹਦਾ ਕਰਕੇ ਭਾਲ ਪੈ ਜਾਂਦੀ।
ਬਿਲਕੁਲ ਠੀਕ ਹੈ ਜੀ,
ਜਦੋਂ ਗਾਂ ਸੂਪ ਪਈ ਉਦੋਂ ਭਲਾ ਭੁਲਾ ਡਾ ਦੇਣੀਆਂ ਨੇ। ਹਾਂਜੀ, ਗਾੜੀ ਥਣਾ ਥੁਣਾ ਦਾ ਚੀਪਾ ਹੀ ਆਉਣ ਡਿਆ, ਬਹੁਤ ਸਾਫ਼ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ ਦੋਸਤੋ, ਇਹ ਵੈੜ ਆ। ਬਾਕੀ ਆਪਾਂ ਖੋਲ ਕੇ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾਉਣੇ ਆ। ਵੀਰ ਰੁਪਿੰਦਰ, ਲੈ ਆਓ ਜੇ ਬਾਹਰ ਕੱਢ ਕੇ ਦਿਖਾ ਦਈਏ ਇਹਨੂੰ। ਤੇ ਬਿਲਕੁਲ ਇੱਕ ਰੰਗ ਜਿਹੜੀ ਦੋਸਤੋ ਕਾਲੀ ਆ, ਬਰਾਊਨ ਕਾਲੀ ਜੀ ਹੈਗੀ, ਕੰਬੀਨੇਸ਼ਨ ਜਿਹਾ ਹੈਗਾ ਕਲਰ ਦਾ। ਤੇ ਹਵਾਨਾ ਲੇਵਾ ਜਿਹੜਾ ਸਪੌਟ ਵਾਈਟ ਹਵਾਨਾ ਲੇਵਾ ਤੇ ਸਪੌਟ ਜਿਹੜੇ ਬਲੈਕ ਤੁਹਾਨੂੰ ਲੇਵੇ ਤੇ ਦਿਖਾਈ ਦੇਣਗੇ। ਠੀਕ ਆ। ਤੇ ਬਾਕੀ ਮੈਨੂੰ ਲੱਗਦਾ ਪਿੰਦਰ ਵੀਰ ਹੈ ਵੀ ਚਲੋ ਕ੍ਰੋਸ ਆਂਗਾ ਗਾਂ, ਜਿਵੇਂ ਰੁੱਤ ਨੂੰ ਵੇਖਦੇ ਵੀ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ।
ਹਾਂਜੀ ਹਾਂਜੀ ਹਾਂਜੀ, ਕ੍ਰੋਸ
ਆਉਣ ਵਾਲਾ ਸਮਾਂ ਜਿਵੇਂ ਸਾਲ ਭਰ ਐਨੀਮਲ ਨੇ ਦੁੱਧ ਪਿਆਉਣਾ, ਬਾਕੀ ਕੋਈ ਗਰਮੀ ਸਰਦੀ ਮਨਾਉਣ ਵਾਲੀ ਨਹੀਂ ਹੈਗੀ ਗੀ, ਜਿਹੜੇ ਮਰਜ਼ੀ ਰੁੱਤ ਦੇ ਵਿੱਚ ਵਾਧੇ ਬੰਦੀ ਹੈ। ਆਹ ਵੇਖੋ ਜੀ।
ਗਾੜੀ ਸੰਧੂ ਸਾਹਿਬ ਦੁੱਧ 16-17 ਕਿਲੋ ਭਰਾ ਦੂਗਾ।
ਹਾਂ
ਥਣ ਥੁਣ ਬਹੁਤ ਚੰਗਾ ਲੱਗਾ ਵਾ, ਭਲਾ ਭਲਾ ਗਾਂ ਨੂੰ, ਹੋਰ ਨਹੀਂ ਕੋਈ ਵੀ।
ਹਾਂ,
ਇੱਧਰ ਵੇਖੋ ਯਾਰ, ਠੰਡੀ ਤਰੀਕੇ ਦਾ ਬਹੁਤ ਥਣ ਵਧੀਆ ਲੱਗਾ।
ਠੀਕ ਹੈ ਜੀ,
ਹਾਂਜੀ,
ਮੋੜ ਦਈਏ ਆ। ਠੀਕ ਹੈ ਜੀ। ਸੋ ਦਰਮਿਆਨੀਆਂ ਨਾਰਮਲ ਦੋਸਤੋ ਭਲਾਂ ਭੁਲਾਂ ਦੇ ਵਿੱਚ ਪਸ਼ੂ ਆ ਜਾਂਦੇ ਆ। ਵਹਿੜਾਂ ਦੀ ਜੇਕਰ ਆਪਾਂ ਗੱਲ ਕਰ ਲਈਏ, ਜਿਹੜੇ ਪਾਸੇ ਪਸ਼ੂ ਬਹਿੰਦਾ ਉਧਰਲੇ ਪਾਸੇ ਤੁਰਦੀ ਫਿਰਦੀ ਭਾਲਾ ਵੀ ਉਧਰਲੇ ਪਾਸੇ ਹੋ ਜਾਂਦੀ ਆ। ਤੇ ਬਾਕੀ ਕੋਈ ਵੀ ਆਵੇ ਆਪਦੀ ਤੁਸੀਂ ਟਿੱਪ ਕੇ ਚੌਂ ਥਾਂ ਦੀ ਜਿਹੜੀ ਦੋਸਤੋ ਭਰਾ ਭਰੂ ਜਿਹੜਾ ਬਿਲਕੁਲ ਪੋਲਾ ਆਪਦਾ ਚੋ ਕੇ ਭਰਾ ਕੇ ਤਸੱਲੀ ਕਰ ਸਕਦੇ ਜੀ। ਠੀਕ ਆ। ਤੇ ਬਾਕੀ ਰੇਟ ਪੁੱਛ ਲੈਂਦੇ ਆ ਵੀਰ ਨੂੰ ਆਪਾਂ ਕਿੰਨੀ ਕੁ ਜਿਹੜੇ ਮਾਨਤਾਨ ਦੋਸਤੋ ਕੀ ਦੇਣੇ ਲੈਣੇ ਰਹਿਣਗੇ। ਤੇ ਪਿੰਦਰ ਵੀਰੇ ਕੀ ਮੰਗ ਕਰਦੇ ਆ, ਕਿੱਥੋਂ ਤੱਕ ਹਾਂ ਹੋ ਜੂਗੀ?
ਇਹ ਮੁੱਲ ਤੇ ਸ਼ਾਹ ਜੀ ਵੱਧ ਕਰੀ ਜਾਂਦੇ, 40 ਚ ਮਾਨਤਾਨ ਥੋੜਾ ਬਹੁਤਾ ਕਰਦਾ ਹੈ।
40 ਚੋਂ?
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਡਿਮਾਂਡ ਕੋਈ ਵੀ ਹੋਵੇ ਤੇ 40,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ 40,000 ਚੋਂ। ਠੀਕ ਆ। ਤੇ ਆਜੋ ਇਸ ਤੋਂ ਬਾਅਦ ਅੱਗੇ ਸੈਕਿੰਡ ਨੰਬਰ ਤੇ ਤੁਹਾਨੂੰ ਵਿਖਾਉਣੀ ਹੈ HF breed ਦੇ ਵਿੱਚ ਵੈੜ ਆ, ਫੁੱਲ ਬੜਾ ਫੁੱਲ ਵੱਡੇ ਕੱਦ ਕਾਠ ਵਾਲੀ ਆ, ਨਾਰਮਲ ਜਿਹੜਾ ਆਪਾਂ ਫਾਰਮ ਵਾਲੀਆਂ ਵੈੜਾਂ ਦੇਖਦੇ ਆ। ਤੇ ਪਿੰਦਰ ਵੀਰ ਇਹਦਾ ਸੂਆ ਫਿਰ ਕਿੰਨਾ
ਇਹ ਘਰ ਵਾਲਾ ਦੇ ਕਹਿਣ ਮੁਤਾਬਕ ਦੂਜੇ ਨਹੀਂ ਆ, ਕੋਈ ਤੀਜਾ ਮੰਨ ਲੈ ਵੀਰ, ਗਾੜੀ ਆਪਦੀ ਸਮਝ ਵੀਰ ਕੋਈ ਕਰ ਲੇ।
ਆ? ਦੂਜਾ ਮੰਨ ਲੈ ਚਾਹੇ ਤੀਜਾ ਆ,
ਗਾੜੀ ਐ ਚਮਕ ਚਮਕ ਵਾਲੀ ਛੋਟੀ ਨਾ ਕੋਈ ਮੰਨੇ, ਬਹੁਰੀ ਵੱਡੀ ਗਾਂ ਵਾ।
ਵੱਡੇ ਕੱਦ ਕਾਠ ਦੀ ਆ।
ਹਾਂਜੀ ਹਾਂਜੀ ਹਾਂਜੀ, ਵੱਡੇ ਕੱਦ ਕਾਠ ਦੀ ਹੈ, ਜਾਨੀ ਦਿਨ ਹਫਤੇ ਦੇ 10 ਦਿਨ ਦੇ ਅੰਦਰ ਅੰਦਰ ਸੂਪੂਗੀ।
ਹਾਂ
ਗਾੜੀ ਬਣੂ ਬਹੁਤ ਹੈ, ਤੇ ਘਰ ਵਾਲਿਆਂ ਦੇ ਕਹਿਣ ਮੁਤਾਬਕ 25 ਤੋਂ ਪਲੱਸ ਹੀ ਦਿੱਤਾ ਦੁੱਧ ਪਿਛਲੀ ਸਾਲ।
ਠੀਕ ਹੈ ਜੀ, 20 ਤੋਂ 25 ਲੀਟਰ।
ਹਾਂਜੀ ਹਾਂਜੀ ਹਾਂਜੀ,
ਲਓ ਦੋਸਤੋ, 20 ਤੋਂ 25 ਲੀਟਰ ਦੇ ਦਰਮਿਆਨ ਚੱਲਦੀ ਰਹੀ ਆ ਪਹਿਲੇ ਸੂਬਿਆਂ 'ਚ। ਬਾਕੀ ਫੇਸ ਕੁਆਲਿਟੀ ਵੇਖੋ, ਕੰਨ ਵੇਖੋ ਬਿਲਕੁਲ ਛੋਟਾ, ਇੱਕ ਗਿੱਠ ਅੱਧੀ ਗਿੱਠ ਜਿੱਡਾ ਜਿਵੇਂ ਕੰਨ ਆ, ਬਿਲਕੁਲ ਨਸਲ ਬਰੀਡ ਦੇ ਵਿੱਚ ਪੂਰੀ HF breed ਦੇ ਵਿੱਚ ਆ ਦੋਸਤੋ।
ਬਹੁਤ ਵੱਡੀ ਹੈ। ਹਾਂਜੀ,
ਥਣ ਥੁਣ ਚਾਰ ਨੇ, ਕਿਸੇ ਤਰ੍ਹਾਂ ਦੇ ਐਕਸਟਰਾ ਕੋਈ ਫੋਟ ਜਾਂ ਬੱਚਾ ਤੁਹਾਨੂੰ ਲੱਗਾ ਨਜ਼ਰ ਨਹੀਂ ਆਊਗਾ। ਵੈਸੇ ਥੋੜਾ ਪਤਾ ਇੱਕ ਮਗਰ ਜਿਹਾ ਲੱਗਾ ਤੁਹਾਨੂੰ ਉਹ ਦਿਖਾ ਦਾਂਗੇ ਆਪਾਂ। ਬਾਕੀ ਚਾਰ ਥਣ ਲੰਬਾਈ ਦੇ ਵਿੱਚ ਪੂਰੇ ਮੁੱਠੀ ਥਣ। ਤੇ ਹਜੇ ਤੁਹਾਨੂੰ ਟਾਈਮਿੰਗ ਵੀ ਦੱਸ ਦਿੱਤੀ ਹੈ ਵੀ 10 ਕੁ ਦਿਨ ਘੱਟੋ ਘੱਟ ਹਜੇ ਦੋਸਤੋ ਲੈ ਜਾਣੇ ਆ। ਬਾਕੀ ਜਿੱਡਾ ਕੱਦ ਕਾਠ ਆ ਇਸ ਬੈਟ ਦਾ, ਓਡਾ ਬਣ ਬੁਣ ਦੀ ਆਸ ਵੀ ਆਪਾਂ ਚਲੋ ਕਰ ਸਕਦੇ ਆ ਵੀ ਬਣੂ ਬਣੂਗੀ ਪੂਰਾ, ਖੁੱਲੂਗੀ ਪੂਰਾ ਬੈਟ ਹਜੇ ਥੱਲਿਓ। ਅਜੇ ਤਾਂ ਮੈਨੂੰ ਲੱਗਦਾ ਵੀ ਲਾਏ ਨਾਰਮਲ ਜਿਹਾ ਪਈ ਹੈ। ਆ ਲਓ, ਆ ਲਓ,
ਦੇਖੋ ਠੰਡੀ ਤੇਰੀ ਗਾੜੀ ਬਣੂ ਬਹੁਤ ਭਾਜੀ, ਬਣੂ ਬਹੁਤ।
ਆ
ਗਾਂ ਨਾ ਲਈ ਮੈਂ ਅੱਜ ਫਾਰਮ 'ਚ ਹੁਣੇ ਤੁਰੀ ਆਈ ਆ, ਯਾਨੀ ਉੱਪਰਾਂ ਜਿਹਾ ਮੰਨਦਾ ਡੰਗਰ ਜਦੋਂ ਪਰ ਅਗਲੇ ਘਰ ਜਾਂਦਾ ਨਾ।
ਠੀਕ ਆ ਜੀ। ਲੈ ਵੀ ਵੀਰ ਪਿੰਦਰ, ਖੋਲ ਕੇ ਇਹਨੂੰ ਵੀ ਦਿਖਾ ਦਈਏ। ਸੋ ਕੱਦ ਪੂਰਾ ਵੱਡਾ ਦੋਸਤੋ, ਜਦੋਂ ਆਪਾਂ ਜ਼ਿਕਰ ਕਰ ਦਿੰਦੇ ਆ ਵੱਡੇ ਫਾਰਮ ਦੇ ਵਿੱਚ ਵਹਿੜਾਂ ਦੇਖਦੇ ਆ ਜਾਂ ਫਾਰਮ ਵਾਲੀ ਜਾਂ ਸ਼ੈੱਡ ਵਾਲੀਆਂ ਵਹਿੜਾਂ ਦੀ ਗੱਲ ਕਰ ਲਈਏ, ਉਹਦਾ ਕੱਦ ਮੇਰਾ ਵੀਰ ਮੰਨ ਕੇ ਕੋਈ ਆਈਡੀਆ ਤੁਸੀਂ ਸੌਦਾ ਕਰ ਲਿਓ। ਬਾਕੀ ਵਜਨ ਲੋਡ ਵੀ ਪੂਰਾ, ਕੱਲਾ ਕੱਦ ਹੀ ਕੱਦ ਨਹੀਂਗਾ, ਵਜਨ ਲੋਡ ਵੀ ਵੇਖੋ ਪੂਰਾ, ਠੀਕ ਆ। ਰਾਜੀ ਆ ਪੂਰੀ ਜਿੰਨੀ ਵੀ ਆ, ਫੁੱਲ ਬੜਾ ਫੁੱਲ ਵਜਨ ਲੋਡ ਵਿੱਚ
ਵੇਖੋ ਸੰਧੂ ਸਾਹਿਬ ਮੇਰੇ ਹਾੜ ਜੀ ਦੀ।
ਆਹ ਨੇ ਫੁੱਲ ਹਾਈਟ ਆ ਜੀ।
ਹਾਂਜੀ
ਆਹ ਦੇਖੋ,
ਚਲੋ ਪੁੱਤ ਹੁਣ ਕਰ
ਲਓ ਜੀ ਕਰੋ ਚੈੱਕ। ਸੋ ਕਾਫੀ ਪਸੰਦੀਦਾਰ ਜਿਹੜੀ ਦੋਸਤੋ ਵੈੜ ਆ HF breed ਦੇ ਵਿੱਚ। ਸੋ ਹਾਈਟ ਕੱਦ ਬਹੁਤ ਵੱਡਾ ਤੇ ਬਾਕੀ ਥਣ ਭਾਂਡਾ ਵੀ ਸੋਹਣਾ ਵਿਖਾਲਾ ਬਣਾਊਗੀ। ਜੇਕਰ ਦੋਸਤੋ 20 ਤੋਂ 25 ਲੀਟਰ ਦੀ ਆਪਾਂ ਗੱਲ ਕਰ ਲਈਏ ਤਾਂ ਵਿਖਾਲਾ ਵੀ ਓਡਾ ਤਿਆਰ ਕਰਨ ਦੇ ਵਿੱਚ ਬੇਸ਼ੱਕ ਜੇ 10 ਕੁ ਦਿਨ ਸਮਾਂ ਲੈ ਜਾਊਗੀ, ਠੀਕ ਆ। ਸੋ ਪਸੰਦ ਆਊਗੀ ਦੋਸਤੋ, ਵੈੜ ਵੱਡੀ ਆ, ਠੀਕ ਆ। ਬਾਕੀ ਬਹੁਤੇ ਵੀਰਾਂ ਦੀ ਡਿਮਾਂਡ ਆ ਡੱਬੀ ਵੈੜ ਖਰੀਦਣ ਦੀ, ਕਿਉਂਕਿ ਪ੍ਰਿੰਟ ਪ੍ਰਿੰਟ ਬਹੁਤ ਵਧੀਆ। ਓਨਲੀ ਥੋੜ੍ਹਾ ਜਿਹਾ ਠੰਡ ਠੁੰਡ ਦਾ ਸਮਾਂ ਕਰਕੇ ਥੋੜ੍ਹਾ ਘੱਟ ਨਵਾਉਣ ਨਵਾਉਣ ਦੇ ਵਿੱਚ ਕਈ ਵੀਰ ਬਲੀਵ ਕਰਦੇ ਆ ਵੀ ਚਲੋ ਕਈ ਨਾ ਪਸ਼ੂ ਨਵਾਇਆ।
ਨਵਾਇਆ ਨਹੀਂ ਜਾਂਦਾ ਸੰਧੂ ਸਾਹਿਬ, ਅੱਜ ਹੀ ਮਾੜੀ ਧੁੱਪ ਦਿਖੀ ਏ।
ਹਾਂਜੀ ਹਾਂਜੀ।
ਹਾਂਜੀ
ਤੇ ਵੀਰ ਪਿੰਦਰ ਫਿਰ ਕੀ ਲੈਣੇ ਦੇਣੇ ਰਹਿਣਗੇ ਇਹਦੇ?
ਮੁੱਲ ਤਾਂ ਜੀ ਕਹਦਾ 70 80 ਕਰੀ ਜਾਈਏ, ਪਰ ਥੋੜਾ ਜਿਹਾ ਆਪਾਂ ਨਾ ਮੁੱਲ ਪੱਧਰਾ ਹੁੰਦਾ।
ਆ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ 65,000 ਦੀ ਸ਼ਾਹੀ ਦੇ ਦਾਂਗੇ ਲਾਸਟ।
ਆ 65,000 ਦੀ।
ਹਾਂਜੀ
ਮਤਲਬ ਤੁਹਾਡੇ ਕੋਲ ਇਹ ਚੀਜ਼ ਹੈ ਨਾ ਵੀ ਕਾਂ ਕੋਈ ਭੈਣ ਭਰਾ ਕੋਲ ਫੜ ਕੇ ਮਤਲਬ ਵੇਚਣ ਵਾਲੇ ਵੀ ਲੈ ਜਾਂਦੇ ਆ।
ਵੇਚਣ ਵਾਲਾ ਵੀਰ ਕੋਈ ਲੈ ਜੇ ਤਾਂ ਵੀ ਫੁੱਲ ਰੋਟੀ ਦਊਗੀ ਗਾਂ, ਕੋਈ ਘਰ ਵਾਲਾ ਲੈ ਜੇ ਤਾਂ ਵੀ ਚੰਗੀ।
ਹਾਂ ਦਿਓ ਬਿਲਕੁਲ।
ਹਾਂਜੀ ਹਾਂਜੀ 65,000 ਦੀ ਸ਼ਾਹ ਜੀ ਹਾਰ ਨਾ ਹੋਣੀ ਜੀ।
ਲਓ ਦੋਸਤੋ 65,000 ਦੀ।
ਹਾਂਜੀ
ਲਓ ਦੋਸਤੋ ਕੋਈ 70 ਨਹੀਂ ਕੋਈ 72 ਨਹੀਂ, 65,000 ਦੀ ਜਿਹੜੀ ਯੈਸ ਨੋ ਆ 65,000 ਦੀ ਦਿੱਤੀ ਜਾਊਗੀ। ਬਾਕੀ ਵੱਡੇ ਕੱਦ ਬੁੱਤ ਦੇ ਵਿੱਚ ਆ ਮੇਰਾ ਵੀਰ, ਸਾਰੇ ਵੀਰਾਂ ਨੂੰ ਆਈਡੀਆ ਹੋ ਹੀ ਜਾਂਦਾ, ਚੀਜ਼ ਬਾਜ਼ਾਰ ਹਰ ਕੋਈ ਬੰਦਾ ਵੇਖਣਾ ਤੇ ਜਾਣਦਾ ਹੀ ਆ ਵੀ ਕੀ ਬਾਹਰ ਚੱਲ ਰਿਹਾ। ਬਾਕੀ ਪਸੰਦ ਆਊਗੀ 65,000 ਦੇ ਵਿੱਚ। ਸੋ ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਜਿਹੜੀ ਆਹ ਵੈੜ ਆ ਗਈ ਆਪਣੇ ਕੋਲ ਵੀਰ,
ਇਹ ਭਾਜੀ ਗੱਭਣ ਜੀ।
ਗੱਭਣ, ਇਹ ਵੀ ਕ੍ਰੋਸ ਅੰਗ ਚ ਆ ਗਈ, ਠੀਕ ਆ।
ਹਾਂਜੀ ਕ੍ਰੋਸ ਆ ਥੋੜੀ।
ਦੂਆ ਦੂਜਾ ਕੇ,
ਇਹ ਦੂਜਾ ਮੰਨ ਲੈ ਕੋਈ ਵੀ ਤੀਜੇ ਨੂੰ ਸੂਣਾ ਹੋਵੇ ਗਾਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਗਾੜੀ ਆਪਣੀ ਵੀ ਸਮਝ ਕੋਈ।
ਬਣੀ ਬੁਣੀ ਪਈ ਆ, ਬਾਕੀ ਲੈ ਜੂ ਅਜੇ 2-4 ਦਿਨ ਹੋਰ।
ਹਾਂਜੀ ਹਾਂਜੀ ਦੇਖੋ ਠੰਡੀ ਤੀਰੀ
ਲਓ ਜੀ, ਸੋ ਦੋਸਤੋ ਬਾਕੀ ਸੂਆ ਦੂਜਾ, ਚਾਹੇ ਕੋਈ ਤੀਜਾ ਮੰਨ ਕੇ ਵੀਰ ਸੌਦਾ ਕਰ ਲੇ ਵੀ ਤੀਜਾ ਸੂਆ ਸੂਣੀ ਹੋਊਗੀ ਯਾਰ ਕੀ। ਤੇ ਹਾਈਟ ਵੱਡੀਆਂ ਵਹਿੜਾਂ 'ਚ ਵੀ ਕੋਈ ਮੰਨ ਲਏ, ਬਾਕੀ ਕੱਦ ਮੀਡੀਅਮ ਵੀ ਆ, ਬਾਕੀ ਪੇਟ ਪੂਟ ਪੂਰਾ ਭਾਰਾ, ਰਾਜੀ ਪੂਜੀ ਆ ਕਰਮਾਂ ਵਾਲੀ, ਬਾਕੀ ਚਾਰੂ ਚੂਰੂ ਪੂਰੀ ਆ, ਤੁਹਾਡੇ ਸਾਹਮਣੇ ਆ ਸਾਰਾ ਕੁਝ। ਤੇ ਦਿਨ 2-4 ਦਿਨ ਕੱਢ ਜੂ।
ਤੁਹਾਡੀ ਸੰਧੂ ਸਾਹਿਬ ਜਿੰਨਾ ਤੋਂ ਲਈ ਆ ਨਾ, ਪੂਰੀ ਗਰੰਟੀ ਦਿੰਦੇ ਆਂਦੇ ਵੀਰੇ, ਬਹੁਤ ਬਣਦੀ ਗਾਂ ਸਾਡੀ ਹੈ।
ਹਾਂਜੀ, ਅੱਛਾ ਜੀ,
ਆਹ ਆਂਦੇ ਡੋਲ ਕੇ ਨਾ ਵੇਚ ਲਿਓ, ਬੜੀ ਚੰਗੀ ਬਣਦੀ ਗਾਂ। ਹਜੇ ਦਿਨ ਲੈ ਜੂਗੀ 5-7 ਦਿਨ।
ਠੀਕ ਹੈ ਠੀਕ ਆ। ਮੈਨੂੰ ਲੱਗਦਾ ਵੀ ਅੱਜ ਤੇ ਕੱਲ ਪਰਸੋਂ ਇਹਦੀ ਦਿੱਖ ਹੋਰ ਹੋ ਜਾਣੀ ਹੈ।
ਹਾਂਜੀ ਹਾਂਜੀ।
ਹਾਂ, ਸੋ ਦੋਸਤੋ ਬਾਕੀ 2-4 ਦਿਨਾਂ ਦੇ ਵਿੱਚ ਜਿਹੜੀ ਵੈੜ ਬਣਦੀ ਆ, ਅੱਜ ਹੋਰ ਕੱਲ ਹੋਰ ਬਖਾਲਾ ਹੋ ਜਾਣਾ। ਬਾਕੀ ਚਾਰ ਥਾਣਾ, ਚਾਰੇ ਥਾਣਾ ਦੀ ਵਿੱਥਾਂ ਵਿਰਲਾ ਤੁਹਾਨੂੰ ਦਿਖਾਵਾਂਗੇ ਤੋੜ ਕੇ। ਉਂਗਲ ਉਂਗਲ ਵਰਗਾ ਥਾਣਾ, ਲੰਬਾਈ ਦੇ ਵਿੱਚ ਉਂਗਲ ਉਂਗਲ ਜਿੱਡਾ ਥਣ। ਤੇ ਪ੍ਰਿੰਟ ਤੁਸੀਂ ਵੇਖ ਸਕਦੇ ਜਿਵੇਂ HF cross ਅੰਗ ਦੇ ਵਿੱਚ ਆ। ਠੀਕ ਆ। ਸੋ ਥਣ ਚੱਡਾ ਵੀ ਸੋਹਣਾ, ਬਖਾਲਾ ਬਖੂਲਾ ਜਿੰਨਾ ਕਰਮ ਵਾਲੀ ਨੇ ਦੁੱਧ ਭਰਨਾ ਸੋਹਣਾ ਭਰੀ ਜਾਣਾ। ਰੇਟ ਪੜਤੇ ਨਾਲ ਵੀ ਬਿਲਕੁਲ ਮੈਚ ਕਰਦਾ ਹੋਊਗਾ ਜੱਜ। ਆਹ ਵੇਖੋ ਜੀ, ਠੀਕ ਆ। ਸੋ ਵੱਧ ਤੋਂ ਵੱਧ ਸਮਾਂ ਹਰ ਇੱਕ ਵੀਰ ਨੇ ਜੱਜਮੈਂਟ ਕਰ ਲੈਣੀ ਆ, 2 ਦਿਨ ਕੱਢ ਦੇ, 4 ਕੱਢ ਦੇ, 5 ਕੱਢ ਦੇ, ਤੇ ਬਣੂਗੀ ਪੂਰਾ। ਕੋਈ 5-4 ਦਿਨਾਂ ਦੇ ਵਿੱਚ ਦੋਸਤੋ ਦੱਖ ਜਿਹੜੀ ਹੋਰ ਦਊਗੀ। ਅੱਜ ਕੁਝ ਹੋਰ ਆ ਤੇ ਕੱਲ ਪਰਸੋਂ ਜਿਹੜੀ ਵੇਖਣ ਦੇ ਵਿੱਚ ਹੋਰ ਨਜ਼ਰ ਆਊਗੀ। ਤੇ ਵੀਰ ਪਿੰਦਰ, ਇਹਦਾ ਫਿਰ ਮੰਗ ਡਿਮਾਂਡ ਕੀ ਰਹੂਗੀ?
ਇਹਦਾ ਸ਼ਾਹ ਜੀ ਮੁੱਲ ਤਾਂ 45,000 ਹੀ ਕਰੀ ਜਾਂਦੇ ਆ, ਪੂਰੇ 40 ਦੇ ਦਾਂਗੇ।
ਆਹ ਪੂਰੇ 40 ਦੀ।
ਹਾਂਜੀ
ਲੈ ਵੀ ਫੜ ਦੋ, ਫੜ ਦੋ ਹੋ ਜਾਏਗੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ 40,000 ਦੇ ਵਿੱਚ ਤੁਹਾਨੂੰ ਮਿਲ ਜੂਗੀ ਵੈੜ। ਸੁਥਰੀ ਸਾਥਰੀ ਪੂਰੀ ਆ, ਸਾਫ ਸੂਫ ਤੁਸੀਂ ਵੇਖ ਲਓ, ਸਫਾਈਆਂ ਸਫਾਈਆਂ ਪੂਰੀਆਂ ਨੇ। ਠੀਕ ਆ।
ਉਹਨੂੰ ਟੋਕਰੇ ਥੱਲੇ ਦੇ ਦੇ ਚੰਗਾ।
ਤੇ ਆਹ ਦੇਖੋ। ਲਓ ਦੋਸਤੋ ਅੱਗੇ ਚੌਥੇ ਨੰਬਰ ਤੇ ਵੇਰਵਾ ਪਾ ਦਿੰਦੇ ਹਾਂ। ਚੌਥੇ ਨੰਬਰ ਤੇ ਵੀਰ ਪਿੰਦਰ ਇਹ ਵੀ ਸਾਹੀਵਾਲ ਚ ਕ੍ਰੋਸ ਆ ਗਿਆ।
ਇਹ ਸਾਹੀਵਾਲ ਦਾ ਜਰਸੀ ਦਾ ਕ੍ਰੋਸ ਆ ਥੋੜਾ ਜਿਹਾ, ਜਿਆਦਾ ਸਾਹੀਵਾਲ ਚ ਕ੍ਰੋਸ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ। ਗਾੜੀ ਠੰਡੀ ਧੀਰੀ ਹੈ ਸੰਧੂ ਸਾਹਿਬ ਦੇਖੋ।
ਸੂ ਆ ਇਹ ਵੀ ਗੱਭਣੀ ਆ ਗਈ ਹੈ।
ਹਾਂਜੀ, ਗੱਭਣ।
ਦੂਜਾ ਕਿ ਸੂ ਗਈ ਹੈ?
ਹਾਂਜੀ, ਦੂਜਾ ਸੂਆ।
ਦੂਜਾ ਸੂਆ।
ਵੇਖੋ ਠੰਡੀ ਧੀਰੀ।
ਠੀਕ ਆ ਜੀ। ਸੂਆ ਦੋਸਤੋ ਦੂਜਾ ਆਈਡੀਆ ਮੰਨ ਸਕਦੇ ਹੋ ਤੁਸੀਂ। ਬਾਕੀ ਆ ਮੂੰਹ ਮੱਥਾ ਇੱਕ ਵਾਰੀ ਜ਼ਰੂਰ ਦੇਖ ਲਓ। ਆਹ ਕਰੋ ਚੈੱਕ, ਆਹ ਲਓ। ਠੀਕ ਆ ਜੀ। ਸੋ ਥਣ ਥੁਣ ਵੀ ਪੂਰਾ ਵਧੀਆ। ਜਦੋਂ ਸਾਹੀਵਾਲ ਦਾ ਕ੍ਰੋਸ ਜਾਂ ਸਾਹੀਵਾਲ ਆ ਜਾਂਦਾ ਦੋਸਤੋ ਵਿੱਚ ਪੱਖ ਤੇ ਥਣ ਥੁਣ ਗੁੱਲ ਆ ਜਾਂਦਾ ਬਿਲਕੁਲ ਸਾਹਮਣੇ ਆ ਵੇਖੋ। ਠੀਕ ਆ। ਥਣ ਥੁਣ ਚਾਰ ਨੇ ਪੂਰੇ। ਤੇ ਦਿਨ ਵੀਰ ਪਿੰਦਰ ਕਿੰਨਾ ਕੁ ਆਈਡੀਆ ਇਹਦਾ ਮੰਨੀਏ ਫਿਰ?
ਇਹ ਤਿਆਰੀਆਂ ਜੀ ਸੰਧੂ ਸਾਹਿਬ 1-2 ਦਿਨ ਹੀ ਦੀ ਇਹ ਖੇਡ ਵਾ, ਦੋ ਲੈ ਜੇ 3 ਦਿਨ ਲੈ ਜੇ ਤੇ ਗਾਂ ਸੂਪੂਗੀ।
ਅੱਛਾ ਜੀ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਦੋਸਤੋ 2-3 ਕੁ ਦਿਨਾਂ ਦੀ ਖੇਡ ਆ ਵੀਰਾਂ ਦਾ ਵੀ 2-3 ਦਿਨਾਂ ਦੇ ਵਿੱਚ ਲੜ ਲੁੜ ਜੇ ਜਿਹੜੇ ਮਾੜੇ ਮੋਟੇ ਢਿੱਲ ਢੁੱਲ ਦੀਦੀ ਆ, ਰਾਤ ਦਿਨ 'ਚ ਹੀ ਬਣ ਬੁਣ ਕੇ ਜਿਹੜੀ ਤਿਆਰ ਹੋ ਜਾਣੀ ਆ, 2-3 ਕੁ ਦਿਨਾਂ 'ਚ ਹੀ ਜਿਹੜਾ ਸੂਪ ਹੋਊ।
ਗਾੜੀ ਗੁਜ਼ਾਰੇ ਤੋਂ ਵੱਧ ਬਣੀ ਹੈ।
ਹਾਂ, ਬਾਕੀ ਜਿੰਨਾ ਕੁ ਬਣੀ ਏ ਉਹ ਅੱਜ ਪ੍ਰੋਪਰ ਤੁਹਾਡੇ ਸਾਹਮਣੇ ਆ।
ਹਾਂਜੀ,
ਤੇ ਲਵੀ ਜੀ ਵੱਛੀ ਆ, ਦੂਜਾ ਸੂਆ ਸੂੰਦੀ ਆ, ਠੀਕ ਆ ਜੀ। ਕੱਦ ਵੀ ਮੀਡੀਅਮ ਕੋਈ ਮੰਨ ਕੇ ਵੀਰ ਸੌਦਾ ਕਰ ਲੇ। ਬਾਕੀ ਖੋਲ ਕੇ ਤੁਹਾਨੂੰ ਇਹ ਵੀ ਤੋੜ ਕੇ ਦਿਖਾ ਦਿੰਨੇ ਆ। ਸਭ ਤੋਂ ਅਹਿਮ ਗੱਲ ਆ ਜਿਹੜੀ ਦੋਸਤੋ, ਰੇਟ ਵੀ ਬਿਲਕੁਲ ਵਾਜਬ ਜਾਇਜ਼ ਰੇਟ ਹੋਊਗਾ, ਹਰ ਇੱਕ ਛੋਟੇ ਜ਼ਿਮੀਂਦਾਰ ਵੀਰ ਦੇ, ਫਾਰਮਰ ਵੀਰ ਦੇ ਪਹੁੰਚ ਵਿੱਚ ਹੋਊਗਾ, ਠੀਕ ਆ ਜੀ। ਕੋਈ ਬਾਹਲੇ ਨਜਾਇਜ਼ ਮੁੱਲ ਨਹੀਂ ਹੁੰਦੇ ਇਸ ਘਰੋਂ, ਜਾਇਜ਼ ਹੁੰਦੇ ਆ ਵੀ ਮੈਨੂੰ ਲੱਗਦਾ ਵੀ ਕੋਈ ਵਪਾਰੀ ਵੀਰ ਵੀ ਲੈ ਕੇ ਕੋਈ ਜਲ ਪਾਣੀ ਕੱਢ ਲੈਂਦੇ ਆ ਵਿੱਚੋਂ। ਤੇ ਬਾਕੀ ਜਿਹੜਾ ਵੀਰ ਕੋਈ ਘਰੇਲੂ ਲੈ ਕੇ ਜਾਊਗਾ, ਚਲੋ ਉਹਨੂੰ ਵੀ ਕੋਈ ਭਾਅ ਸਿਰ ਚੀਜ਼ ਮਿਲ ਜਾਂਦੀ ਆ। ਆਹ ਦੇਖੋ, ਲਓ ਜੀ, ਠੀਕ ਆ। ਸੋ ਬਾਕੀ ਹੈ ਸੀਲ ਸਲਾਗਾ ਕਰਮਾਂ ਵਾਲੀ, ਠੰਡੀ ਧੀਰੀ ਆ। ਬਾਕੀ ਕੋਈ ਡਰਾਕਲ ਜਿਹਾ ਪਸ਼ੂ ਨਹੀਂ ਹੈਗਾ ਦੋਸਤੋ, ਜਿੱਦਾਂ ਮਰਜ਼ੀ ਕੋਈ ਲੈ ਕੇ ਆਪਾਂ ਤੁਰੇ ਫਿਰਦੇ ਆ ਨਾਰਮਲ, ਤੁਸੀਂ ਦੇਖ ਸਕਦੇ ਜੀ, ਠੀਕ ਆ। ਤੇ ਆਹ ਲਓ, ਠੀਕ ਆ ਵੀਰ ਪਿੰਦਰ, ਤੋਰ ਲਈਏ। ਸੋ ਦੋਸਤੋ ਬਾਕੀ ਪਸ਼ੂ ਆਉਂਦੇ ਰਹਿੰਦੇ ਆ ਸਮੇਂ-ਸਮੇਂ ਨਾਲ, ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ, ਨਵੇਂ ਆਏ ਪਸ਼ੂਆਂ ਬਾਰੇ ਵੀ ਪੁੱਛ ਸਕਦੇ ਜੇ। ਨੰਬਰ ਤਾਂ ਕਰਕੇ ਆਪਾਂ ਜਿਹੜਾ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਕਰ ਦਈਦੇ ਆ। ਨਵੇਂ ਪਸ਼ੂ ਆਉਂਦੇ ਆ ਤੇ ਉਹਨਾਂ ਦੀ ਡਿਟੇਲ ਤੁਸੀਂ ਲੈ ਸਕਦੇ ਜੇ। ਆਨਲਾਈਨ ਕਿਸੇ ਵੀਰ ਨੇ ਸੌਦਾ ਕਰਨਾ ਤੇ ਆਪਦੀ ਬਿਲਕੁਲ ਫਾਰਮੈਲਿਟੀ ਕ੍ਰਾਈਟੇਰੀਆ ਪੂਰਾ ਕਰ ਲਿਆ ਕਰੋ, ਬਿਲਕੁਲ ਨਰਕ ਪਰਖ ਦਾ। ਤੇ ਵੀਰ ਪਿੰਦਰ, ਕਿੱਥੋਂ ਕੁ ਤੱਕ ਲੈਣੇ ਦੇਣੇ?
ਸੰਧੂ ਸਾਹਿਬ ਮੁੱਲ ਤਾਂ ਭਾਵੇਂ 40 ਕਰੀਏ, 38,000 ਦੀ ਹਾਂ ਨਾ।
38 ਦੀ?
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, 38,000 ਦੀ ਵੀਰਾਂ ਦਾ ਵੀ ਦੇ ਦਿਆਂਗੇ, ਮੁੱਲ 40 ਕਰੀ ਚੱਲੀਏ, ਜਿੱਦਾਂ ਮਰਜ਼ੀ ਆ, 38,000 ਦੀ ਮਿਲ ਜੂਗੀ ਤੁਹਾਨੂੰ ਇਹ ਬੈੜ। ਇਸ ਤੋਂ ਬਾਅਦ ਇੱਕ ਲਾਸਟ ਵਿੱਚ ਸੂਈ ਸਵਾਈ ਤੁਹਾਨੂੰ ਵੈੜ ਦਿਖਾਉਣੀ, ਜਿਹੜੀ ਬਿਲਕੁਲ ਤਾਜ਼ੀ ਸੂਈ ਆ ਤੇ ਰਾਤ ਹੀ ਸੂਈ ਲੱਗਦੀ ਆ। ਬਾਕੀ ਆਹ ਰਾਤ ਹੀ, ਅੱਜ ਰਾਤ ਹੀ ਸੂਈ ਆ।
ਹਾਂਜੀ ਸੰਧੂ ਸਾਹਿਬ, ਰਾਤ ਦੀ ਸੂਈ ਜੇ, ਜੇਰ ਜੂਰ ਪ੍ਰੋਪਰ ਪਾਈ ਆ।
ਅੱਛਾ ਜੀ, ਠੀਕ ਆ,
ਹਾਂਜੀ, ਤੇ ਗਾੜੀ ਠੰਡੀ ਧੀਰੀ ਬਹੁਤ ਆ।
ਓਕੇ।
ਹਾਂਜੀ, ਜੇਰ ਜੂਰ ਹਾਂ, ਇੱਕ ਚਵਾਈ ਕੀਤੀ ਆ ਸਵੇਰੇ।
ਆਹ ਕਰੋ ਚੈੱਕ ਜੀ। ਅੱਛਾ
ਹਾਂਜੀ, ਇੱਕ ਰਾਤ ਕੀਤੀ, ਇੱਕ ਦਿਨੇ ਕੀਤੀ ਆ।
ਠੀਕ ਹੈ ਜੀ।
ਹਾਂਜੀ, ਦੋ ਚਵਾਈਆਂ ਹੋਈਆਂ।
ਕੁਝ ਕੁ ਜਿਹੜਾ ਦੋਸਤੋ ਰਾਤ ਸੂਣ ਤੋਂ ਬਾਅਦ ਦੁੱਧ ਚੋਇਆ ਬੌਲਾ, ਤੇ ਕੁਝ ਕੁ ਅੱਜ ਮਾਰਨਿੰਗ ਚਵਾਈ ਹੋਈ ਆ, ਤੇ ਅੱਜ ਦੂਜੇ ਤੀਜੇ ਕੁ ਡੰਗ ਦੀ ਜਿਹੜੀ ਚਵਾਈ ਹੈ ਸ਼ਾਮ ਨੂੰ ਹੋ ਜਾਊਗੀ। ਤੇ ਵੀਰ ਬੱਚਾ ਮਗਰ ਕੀ ਤੇ ਵੱਛੀ ਆ।
ਇਹਦੇ ਮਗਰ ਵੱਛੀ ਆ ਜੀ। ਹਾਂਜੀ,
ਲਓ ਜੀ, ਮਗਰ ਵੱਛੀ ਫੀਮੇਲ ਕਾਫ ਆ। ਸੂਆ ਕੋਈ ਵੀਰ ਤੀਜਾ ਵੀ ਮੰਨ ਕੇ ਤੁਸੀਂ ਸੌਦਾ ਕਰ ਲਿਓ, ਸੂ ਸੁਭਾਅ ਦੇ ਵਿੱਚ ਆ।
ਦੂਜਾ ਸੂਆ ਸੰਧੂ ਸਾਹਿਬ, ਦੂਜਾ।
ਦੂਜਾ ਆ
ਥੋੜੀ ਫਿੱਕੀ ਜ਼ਰੂਰ ਵਾ, ਇੱਕ ਤਾਂ ਸੂਸਾ ਚ ਆ ਕੇ ਠੱਪੀ ਜੀ ਗਈ ਆ, ਤੇ ਸੂਆ ਦੂਜਾ ਹੀ ਆ, ਤੇ ਗਾੜੀ ਠੰਡੀ ਧੀਰੀ ਵੇਖੋ।
ਆ ਹਾਂ ਹਾਂ ਹਾਂ, ਦੂਜਾ ਸੂਆ ਹੀ ਆ। ਲਓ ਜੀ। ਸੋ ਨਾਰਮਲੀ ਦੋਸਤੋ ਆਪਾਂ ਦੇਖਦੇ ਹਾਂ ਵੀ ਪਸ਼ੂ ਜਿਹੜਾ ਕੋਈ 1 2 3 4 ਦਿਨਾਂ ਦਾ ਸੂਆ ਹੁੰਦਾ, ਸੂ ਸੁਭਾਅ ਦੇ ਵਿੱਚ ਆ ਜਾਂਦਾ।
ਇਧਰ ਵੇਖੋ, ਧਾਰਾਂ ਮਾਰਨੀਆਂ ਮਰ ਜਾਣ।
ਆ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਈਏ। ਲਓ ਜੀ, ਆ ਅਗਲੇ ਥਣਾਂ ਦੀ ਚਵਾਈ ਆ, ਮਗਰਲੇ ਥਣਾਂ ਦੀ ਵੇਖਿਆ ਜੀ।
ਲਓ ਜੀ, ਠੀਕ ਆ। ਮਾਣਾ ਪਿੰਦਰ ਵੀਰ, ਇਸੇ ਤਰ੍ਹਾਂ ਲੱਗਦਾ ਨੂੰ ਵੰਗਾ ਵੁੰਗਾ ਪਾਉਣ ਦੀ ਵੀ ਲੋੜ ਨਹੀਂ ਪੈਣੀ।
ਨਾ ਜੀ, ਕੋਈ ਲੋੜ ਹੀ ਨਹੀਂ, ਪਾਉਣਾ ਤੇ ਪਾ ਲੇ ਕੋਈ, ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ।
ਬਾਕੀ ਅੱਗੇ ਆਪਦੀ ਮਰਜ਼ੀ ਆ। ਆ ਸਰਦਾ ਫਿਰ ਵੀ।
ਹਾਂਜੀ ਹਾਂਜੀ।
ਠੀਕ ਹੈ ਜੀ, ਲਿਆਓ ਤੋਰ ਦਈਏ ਵੀਰ। ਸੋ ਧਾਰਾਂ ਜਿਹੜੀਆਂ ਦੋਸਤੋ ਮਾਰ ਕੇ ਦੋ ਦੋ ਚਾਰ ਚਾਰ ਦਿਖਾਈਆਂ। ਕਿਸੇ ਵੀਰ ਨੇ ਦੂਰੋਂ ਨੇੜਿਓਂ ਸੌਦਾ ਕਰਨਾ ਤੇ ਬੇਸ਼ੱਕ ਤੁਸੀਂ ਇਦਾਂ ਵੀ ਖਰੀਦ ਕੇ ਲੈ ਕੇ ਜਾ ਸਕਦੇ ਜੇ। ਅਦਰਵਾਈਜ਼ ਕਿਸੇ ਵੀਰ ਨੇ ਘਰੇ ਆਉਣਾ, ਆਪਦੀ ਤਸੱਲੀ ਕਰਨੀ ਹੈ, ਜਿੱਦਾਂ ਮਰਜ਼ੀ ਤੁਹਾਡੀ ਚੁਆਇਸ ਆ, ਜਿੱਦਾਂ ਵੀ ਕਿਸੇ ਵੀਰ ਨੂੰ ਸੈੱਟ ਬੈਠੇ। ਆ ਲਓ। ਠੀਕ ਹੈ ਜੀ। ਤੇ ਬਾਕੀ ਨਾਰਮਲੀ ਸਾਰੇ ਵੀਰ ਜਾਣਦੇ ਆ ਵੀ ਪਸ਼ੂ ਸੂ ਸੁਭਾਅ ਦੇ ਵਿੱਚ ਆ ਦੋਸਤੋ। ਅੱਜ ਰਾਤ ਰਾਤ ਹੀ ਸੂਈ ਆ, ਜੇਰ ਜੂਰ ਪ੍ਰੋਪਰ ਪੈ ਚੁੱਕੀ ਆ, ਕੋਈ ਬੇਫਿਕਰੀ ਨਾਲ ਸੌਦਾ ਕਰ ਸਕਦਾ। ਤੇ ਬਾਕੀ ਕੋਈ 5-7 ਦਿਨਾਂ ਬਾਅਦ ਰਿਕਵਰੀ ਹੋ ਜਾਊਗੀ। ਇੱਕ ਵਾਰੀ ਫੇਰ ਜਿਹੜਾ ਦੋਸਤੋ ਪਸ਼ੂ ਲੱਪਾ ਜਿਹਾ ਲਾ ਜਾਂਦਾ, ਇੱਕ ਵਾਰੀ ਫੇਰ ਬਾਹਰ ਆ ਜਾਊਗਾ 5-7 8 ਦਿਨਾਂ ਤੱਕ। ਤੇ ਬਾਕੀ ਚੱਡੇ ਚੁੱਡੇ ਵਾਲੇ ਪਾਸਿਓਂ ਸਾਫ ਸੁਥਰੀ ਆ ਕਰਮਾਂ ਵਾਲੀ, ਚਾਰ ਥਣ ਆ, ਚਾਰੇ ਥਣ ਬਰਾਬਰੂ ਜਿਹੜਾ ਤੁਹਾਨੂੰ ਦਿਖਾਈ ਦਿੱਤਾ ਆਪਾਂ। ਰੇਟ ਪੁੱਛ ਲੈਂਦੇ ਆ ਵੀਰ ਤੋਂ, ਕਿੱਥੋਂ ਕੁ ਤੱਕ ਜਿਹੜਾ ਦੋਸਤੋ ਲੈਣ ਦੇਣ ਹਾਂ ਨਾ ਹੋ ਜਾਊਗੀ, ਡਿਮਾਂਡ ਕੀ ਆ, ਕਿੱਥੋਂ ਕੁ ਤੱਕ ਜਿਹੜੀ ਆ ਗੱਲ ਬਣ ਜਾਊਗੀ। ਅੱਛਾ ਵੀਰ ਪਿੰਦਰ, ਕੀ ਮੁੱਲ ਕਰਦੇ ਆ?
ਸੰਧੂ ਸਾਹਿਬ, ਠੱਪੀ ਠੁੱਪੀ ਦਾ ਕਰਕੇ ਜਾਂ ਜੀ ਥੋੜੀ ਜਿਹੀ ਲਿੱਸੀ ਜਾਂਦੀ ਗਾਂ, ਵੈਸੇ ਤਾਂ ਚੰਗੀ ਆ।
ਆਹ
ਤੇ ਜਿਹੜੀ ਹਾਂ ਨਾ ਵਾ ਮੁੱਲ ਤਾਂ ਭਾਵੇਂ 40 ਕਰਾਈ ਜਾ, 35,000 ਦੇ ਦਾਂਗੇ ਲਾਸਟ।
35 ਦੀ?
35 ਦੀ। ਸੂਈ ਸਵਾਈ ਆ, ਗਾੜੀ ਥਣਾ ਥਣਾ ਦੀ ਬਹੁਤ ਪਾਸ ਆ, ਚੋ ਪੋਲੀ ਰੂ ਰੂ ਆ ਗਈ ਪੋਲੀ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
35 ਦੀ ਅੱਜ ਹੋ ਜਾਊਗੀ, 35 ਦੀ।
ਅੱਜ 35 ਦੀ ਹੋ ਜੂ, ਕੱਲ ਨੂੰ ਦੁੱਧ ਤੇ ਚੜ ਗਈ ਤੇ ਫਿਰ ਚਲੋ ਸਾਡਾ ਰੇਟ ਆ।
ਲਓ ਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਆ ਹੁਣ ਬੋਲਾ 6-7 ਕਿਲੋ ਚ ਹੋਇਆ ਵਾ।
ਲਓ ਵੀ। ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ।
ਬੱਚੇ ਬੱਚੇ ਨੂੰ ਚੰਗਾ ਗਏ ਤੇ 12-14 ਕਿਲੋ ਦੁੱਧ ਆਰਾਮ ਨਾਲ ਭਰਾਈ ਜਾਣਾ।
ਹਾਂ ਹਾਂ। ਇਹਨਾਂ ਦੁੱਧ ਨੂੰ ਆਂਦਾ ਕੁਛ ਨਹੀਂ ਵੈਸੇ।
ਆਂਦਾ ਕੁਛ ਨਹੀਂ।
ਲਓ ਦੋਸਤੋ, 35,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ, ਸੂਈ ਸਵਾਈ ਵੈੜ ਆ। ਸੋ ਜਿਹੜੇ ਵੀਰ ਨੇ ਬਿਲਕੁਲ ਸੂਇਆ ਸਵਾਇਆ ਪਸ਼ੂ ਲੱਭਦੇ ਹੋ, ਤੁਸੀਂ ਜ਼ਰੂਰ ਸੌਦਾ ਕਰ ਸਕਦੇ ਜੇ। ਰੇਟ ਵੀ ਬੜਾ ਜਾਇਜ਼ ਆ। ਸੋ ਪਸ਼ੂ ਆਲਮੋਸਟ ਜਿੰਨੇ ਦਿਖਾਏ ਆ, ਸਾਰੇ ਰੇਟ ਭਾਅ ਪੜਤੇ ਜੈਨੂਅਨ ਆ, ਜਾਇਜ਼ ਆ। ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਕੋਈ ਆਸੇ ਪਾਸਿਓਂ ਪਤਾ ਕਰਕੇ, ਭਾਅ ਬਾਜ਼ਾਰ ਦਾ ਪਤਾ ਕਰਕੇ ਵੀ ਤੁਸੀਂ ਜਿਹੜਾ ਦੋਸਤੋ ਘਰੇ ਵਿਜ਼ਿਟ ਕਰ ਸਕਦੇ ਜੇ, ਟਰਾਈ ਮਾਰ ਸਕਦੇ ਜੇ। ਤਾਂ ਪਿੰਦਰ ਵੀਰੇ, ਨੰਬਰ ਬੋਲ ਦਈਏ ਆਪਣੇ।
ਨੰਬਰ ਜੀ, ਜਿਹੜੀ ਕਿ ਇੱਕ ਬੇਨਤੀ ਹੈ ਸੰਧੂ ਸਾਹਿਬ ਵੀ ਜਿਹੜਾ ਕੋਈ ਵੀਰ ਖੜਦਾ ਇੱਥੋਂ ਮਾਲ ਗੱਭਣ, ਕੋਈ ਆਪਣਾ ਨਾ ਕੋਈ ਆਨਲਾਈਨ ਜ਼ਿਆਦਾ ਮੰਗਾਉਣ ਦੀ ਨਾ ਕੋਸ਼ਿਸ਼ ਕਰੇ, ਵੀ ਆਵੇ ਆਪਣਾ ਜਾਜ ਪਰ ਕਰਕੇ ਚੱਲਦਾ ਲੈ ਜੇ, ਨਹੀਂ ਤਾਂ ਆਪਣੀ ਸਾਈ ਲੈ ਜੇ।
ਆਹ ਬੋਲ ਕੇ ਜ਼ਰੂਰ ਜੀ। ਹਾਂਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਆਪਣੀ ਸਿੱਧੀਆਂ ਸਾਰੀਆਂ ਗੱਲਾਂ ਕਿ ਮਾਲ ਆਪਣਾ ਇੱਥੇ ਵਿਕਦਾ, ਭਾਅ ਮੂਜਬ ਪੱਧਰੇ ਆ।
ਸਹੀ ਹੈ, ਸਹੀ ਹੈ।
ਤੇ ਦੂਜੀ ਗੱਲ, ਕੋਈ ਆਵੇ ਵੀਰ ਮੇਰਾ ਤੇ ਆਪ ਜਿਹੜੇ ਗੱਭਣ ਉਹ ਚੈੱਕ ਪਾਸ ਕਰਕੇ ਆਪਦਾ, ਬਾਅਦ ਚ ਕੋਈ ਲਾਂਭਾ ਨਾ ਮੇਰਾ ਵੀਰ ਦੇਵੇ, ਕਿਉਂਕਿ ਬਗਾਨੇ ਘਰੋਂ ਮਾਲ ਆਉਂਦਾ ਹਨਾ, ਇਹਦੇ ਵਿੱਚ ਲਾਂਭੇ ਦਾ ਹੱਕਦਾਰ ਨਹੀਂ ਅਸੀਂ ਹਨਾ, ਕਿਹੜਾ ਸਾਡੇ ਘਰੋਂ ਤਸੱਲੀ ਕਰਕੇ ਲੈ ਜੇ।
ਬਾਅਦ ਚ ਲਾਂਭੇ ਵਾਲੀ। ਬਿਲਕੁਲ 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 ਬਿਲਕੁਲ। ਬਸ ਜੀ ਬਸ।
ਹਾਂਜੀ।
ਲਓ ਵੀ ਦੋਸਤੋ, ਨੰਬਰ ਇੱਕ ਵੀਰ ਪਿੰਦਰ ਬੋਲ ਦਈਏ।
ਨੰਬਰ ਜੀ 76968 68905।
ਹਾਂ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਬੇਨਤੀ ਇਹੋ ਹੀ ਹੁੰਦੀ ਆ ਜ਼ਰੂਰੀ ਵੀ ਮਾਲ ਪਸੰਦ ਆਊਗਾ ਜਿਹੜੇ ਵੀਰ ਨੂੰ, ਆਪਦੀ ਤਸੱਲੀ ਘਰ ਆਣ ਕੇ ਕਰ ਲੈ ਜਾਓ ਦੋਸਤੋ। ਜਿੱਦਾਂ ਵੀ ਕਿਸੇ ਵੀਰ ਦੀ ਜਾਂਚ ਪਰਖ ਹੈਗੀ, ਉਦਾਂ ਹੀ ਕਰਕੇ ਤਸੱਲੀ ਲੈ ਜਿਓ। ਬਾਅਦ ਵਿੱਚ ਕਈ ਵੀਰ ਜ਼ਿੰਮੇਵਾਰ ਠਹਿਰਾਉਂਦੇ ਆ ਵੀ ਮਾੜਾ ਚੰਗਾ ਪਸ਼ੂ ਹੌਲਾ ਪੈਂਦਾ, ਤੇ ਉਹਦੇ ਬਾਰੇ ਬਾਅਦ ਵਿੱਚ ਮੇਰਾ ਵੀਰ ਨਾ ਕਿਹਾ ਕਰੋ, ਕਿਉਂਕਿ ਹਰ ਇੱਕ ਥਾਂ ਤੋਂ ਆਪਾਂ ਵੀਡੀਓ ਕਵਰੇਜ ਕਰਦੇ ਆ ਤੇ ਵਾਰ-ਵਾਰ ਬੇਨਤੀ ਕਰਦੇ ਆ ਵੀ ਤਸੱਲੀ ਮਾਲਕ ਓਨਰ ਦੇ ਘਰੇ ਆਣ ਕੇ ਰੱਸਾ ਖੋਲ੍ਹਣ ਤੋਂ ਪਹਿਲਾਂ ਆਪਦਾ ਚੌਂ ਥਾਂ ਦੀ ਤਪਾਈ ਕਰਕੇ ਭਰਾ ਕੇ ਆਪਦੀ ਤਸੱਲੀ ਕਰਿਆ ਕਰੋ। ਬਾਅਦ ਵਿੱਚ ਪੇਮੈਂਟ ਅਗਲੇ ਬੰਦੇ ਦੀ ਓਨਰ ਦੀ ਪੂਰੀ ਕਰਕੇ ਦੋਸਤੋ ਆਪਣਾ ਪਸ਼ੂ ਖੋਲ੍ਹ ਕੇ ਲੈ ਕੇ ਜਾਇਆ ਕਰੋ। ਇਹ ਜ਼ਰੂਰੀ ਬੇਨਤੀਆਂ ਪ੍ਰਵਾਨ ਕਰਿਓ ਦੋਸਤੋ। ਬਾਕੀ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।